ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਅਸੀਂ ਅੱਜ ਤੁਹਾਡੇ ਲਈ ਇੱਕ ਘਰੇਲੂ ਬਗੀਚੀ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਤੁਸੀਂ ਭਿੰਡੀ ਦੀ ਫਸਲ ਦੇਖ ਰਹੇ ਹੋ। ਭਿੰਡੀ ਦੀ ਫਸਲ ਇਹ ਪੰਜ ਤੋਂ ਛੇ ਫੁੱਟ ਹਾਈਟ ਤੇ ਹੋਣ ਕਰਕੇ ਹੁਣ ਇਹਦਾ ਜਿਹੜਾ ਝਾੜ ਘਟ ਗਿਆ ਸੀ ਤੇ ਦੂਸਰੇ ਪਾਸੇ ਬਰਸਾਤੀ ਮੌਸਮ ਤੇ ਲੰਘੇ ਦਿਨਾਂ ਵਿੱਚ ਭੂੰਡ ਦਾ ਹਮਲਾ, ਉਹਦੇ ਬਾਰੇ ਵੀ ਪਿਛਲੇ ਦਿਨੀ ਤੁਹਾਨੂੰ ਅਸੀਂ ਇੱਕ ਵੀਡੀਓ ਬਣਾ ਕੇ ਦਿਖਾਈ ਸੀ। ਤੇ ਹੁਣ ਅਸੀਂ ਇਸ ਤੋਂ ਹੋਰ ਜ਼ਿਆਦਾ ਫਸਲ ਲੈਣ ਲਈ ਇਹਦੀ ਕਟਿੰਗ ਕਰ ਦਿੱਤੀ ਹੈ। ਕਟਿੰਗ ਕਰਨ ਉਪਰੰਤ ਇਸ ਭਿੰਡੀ ਦੀ ਫਸਲ ਦਾ ਫਟਾਰਾ ਜਿਹੜਾ ਉਹ ਸ਼ੁਰੂ ਹੈ ਤੇ ਇੱਕ ਵਾਰ ਅਸੀਂ ਭਿੰਡੀ ਜਿਹੜੀ ਆ ਉਹ ਤੋੜ ਚੁੱਕੇ ਹਾਂ ਤੇ ਇਹਦੇ ਨਾਲ ਸਾਨੂੰ ਜਿੱਥੇ ਇਸ ਵੇਲੇ ਸਬਜ਼ੀਆਂ ਦਾ ਜਿਹੜਾ ਝਾੜ ਨਾ ਮਾਤਰ ਹੈ, ਉੱਥੇ ਇੱਕ ਪਾਸੇ ਤਾਂ ਸਾਨੂੰ ਭਿੰਡੀਆਂ ਦੀ ਸਬਜ਼ੀ ਜਿਹੜੀ ਆ ਦੁਬਾਰਾ ਮਿਲਣੀ ਸ਼ੁਰੂ ਹੋ ਗਈ ਹੈ। ਉੱਥੇ ਹੀ ਇਹ ਜਿਵੇਂ ਇਹ ਸਤੰਬਰ ਦਾ ਮਹੀਨਾ ਹੈ, ਸਤੰਬਰ, ਅਕਤੂਬਰ, ਨਵੰਬਰ ਤੱਕ ਵੀ ਕਈ ਵਾਰ ਜਿਹੜਾ ਆ ਇਹ ਫਸਲ ਭਿੰਡੀ ਦੀ ਮਿਲਦੀ ਰਹਿੰਦੀ ਹੈ। ਤੇ ਦੋਸਤੋ, ਮਿਹਨਤ ਨਾਲ ਇਹਨੂੰ ਆਪਾਂ ਨਵੰਬਰ ਤੱਕ ਵੀ ਲਿਜਾ ਸਕਦੇ ਹਾਂ। ਅਕਤੂਬਰ ਤੱਕ ਤਾਂ ਵੱਟ 'ਤੇ ਪਿਆ ਹੈ ਤੇ ਸਤੰਬਰ ਸ਼ੁਰੂ ਹੈ ਤੇ ਇਹ ਪਿਛਲੇ ਦਿਨੀ ਇਹਦੀ ਕਟਾਈ ਕੀਤੀ ਸੀ। ਕਟਾਈ ਕਰਨ ਉਪਰੰਤ ਇਹਦਾ ਫਟਾਰਾ ਆਓ ਤੁਹਾਨੂੰ ਦਿਖਾ ਦਿੰਦੇ ਹਾਂ ਕਿੰਨਾ ਸੋਹਣਾ ਫਟਾਰਾ ਹੋਇਆ ਤੇ ਕਿਵੇਂ ਇਹਨੂੰ ਜਿਹੜਾ ਆ ਨਵੀਂ ਫਸਲ ਨੂੰ ਫੁੱਲ ਖਿੜ ਰਿਹਾ ਹੈ ਤੇ ਦੇਖ ਕੇ ਤੁਹਾਨੂੰ ਜ਼ਰੂਰ ਲੱਗੂਗਾ ਕਿ ਇਹ ਵਿਧੀ ਜਿਹੜੀ ਆ ਬਹੁਤ ਲਾਹੇਵੰਦ ਹੈ। ਇਹ ਕਟਿੰਗ ਕੀਤੀ ਹੋਈ ਭਿੰਡੀ ਸਮੇਂ ਦਾ ਦ੍ਰਿਸ਼ ਹੈ ਤੇ ਅੱਗੇ ਤੁਹਾਨੂੰ ਅਸੀਂ ਕਟਿੰਗ ਉਪਰੰਤ ਦਿਖਾਵਾਂਗੇ ਕਿ ਕਿਵੇਂ ਫਟਾਰਾ ਭਿੰਡੀ ਦੀ ਫਸਲ ਨੂੰ ਹੋਇਆ। ਇਹ ਘਰੇਲੂ ਬਗੀਚੀ ਲਈ ਸਪੈਸ਼ਲ ਇਹ ਜਿਹੜਾ ਵੀਡੀਓ ਹੈ, ਕਿਉਂਕਿ ਜਿਹੜੀ ਜ਼ਿਆਦਾ ਖੇਤੀ ਕਰਦੇ ਨੇ ਫਸਲ ਲਈ ਕਿਸਾਨ, ਉਹਨਾਂ ਨੇ ਤਾਂ ਇੱਕ ਵਾਰੀ ਫਸਲ ਬੀਜਣ ਉਪਰੰਤ ਅੱਗੇ ਹੋਰ ਫਸਲ ਬੀਜਣੀ ਹੁੰਦੀ ਹੈ। ਤੇ ਇਹ ਹੈ ਭਿੰਡੀ ਦੀ ਫਸਲ ਦੀ ਕਟਿੰਗ ਉਪਰੰਤ ਫਟਾਰਾ। ਫਟਾਰਾ ਤੁਹਾਨੂੰ ਇਸ ਤੋਂ ਅੱਗੇ ਵੀ ਦਿਖਾਵਾਂਗੇ ਕਿਵੇਂ ਫੁੱਲ ਖਿੜੇ ਹੈ ਤੇ ਫੁੱਲ ਖਿੜਨ ਉਪਰੰਤ ਇੱਕ ਵਾਰ ਭਿੰਡੀ ਦੀ ਤੜਾਈ ਹੋ ਚੁੱਕੀ ਹੈ ਤੇ ਤੁਸੀਂ ਦੇਖ ਕੇ ਜ਼ਰੂਰ ਤੁਹਾਡੀ ਇਸ ਨੂੰ ਰੂਹ ਖੁਸ਼ ਹੋਵੇਗੀ ਕਿ ਇਹ ਤਕਨੀਕ ਜਿਹੜੀ ਆ ਉਹ ਬੜੀ ਲਾਹੇਵੰਦ ਹੈ। ਮਿਹਨਤ ਨਾਲ ਕਿਸੇ ਵੀ ਕੰਮ ਨੂੰ ਜਿਹੜਾ ਆ ਉਹ ਲਾਹੇਵੰਦ ਕੀਤਾ ਜਾ ਸਕਦਾ ਹੈ। ਤੇ ਇੱਕ ਵਾਰ ਫਿਰ ਤੁਹਾਨੂੰ ਕਟਿੰਗ ਕੀਤੀ ਦ੍ਰਿਸ਼ ਦਿਖਾ ਰਹੇ ਹਾਂ ਤੇ ਇਹ ਹੈ ਫਟਾਰੇ ਵਾਲਾ ਦ੍ਰਿਸ਼। ਤੇ ਇਸ ਵੇਲੇ ਤੁਸੀਂ ਇਹ ਫਟਾਰੇ ਨੂੰ ਦੇਖ ਕੇ ਹੈਰਾਨ ਹੋਵੋਗੇ ਕਿ ਇਹ ਫਟਾਰਾ ਜਿਹੜਾ ਆ ਉਹ ਵਾਕਿਆ ਹੀ ਨਵੀਂ ਫਸਲ ਵਰਗਾ ਤੇ ਫਟਾਰੇ ਦੇ ਵਿੱਚ ਤੁਹਾਨੂੰ ਫੁੱਲ ਦਿਖਾ ਰਹੇ ਹਾਂ। ਇਹਦੇ ਤੋਂ ਇੱਕ ਵਾਰ ਅਸੀਂ ਜਿਹੜੀ ਆ ਭਿੰਡੀ ਦੀ ਫਸਲ ਲੈ ਚੁੱਕੇ ਹਾਂ। ਤੜਾਈ ਜਿਹੜੀ ਆ ਉਹ ਹੁਣ ਸ਼ੁਰੂ ਹੋ ਚੁੱਕੀ ਹੈ। ਭਾਵੇਂ ਕਿ ਨਵੀਂ ਭਿੰਡੀ ਬੀਜਣ ਦੇ ਮੁਕਾਬਲੇ ਤੁਹਾਨੂੰ ਝਾੜ ਨਹੀਂ ਮਿਲੇਗਾ, ਪਰ ਇਹਨਾਂ ਦਿਨਾਂ ਵਿੱਚ ਜਿਵੇਂ ਭਿੰਡੀ ਦੀ ਫਸਲ ਖਤਮ ਹੋ ਜਾਂਦੀ ਆ, ਉੱਥੇ ਵੀ ਲਾਹੇਵੰਦ ਕਿਹਾ ਜਾ ਸਕਦਾ ਇਹਨੂੰ। ਇਹ ਮਿਹਨਤ ਦਾ ਨਤੀਜਾ। ਅਗਰ ਤੁਹਾਡੇ ਵੀ ਭਿੰਡੀ ਜਿਹੜੀ ਫਸਲ ਆ ਉਹ ਉੱਚੀ ਹੋ ਗਈ ਆ, ਸਿਰ ਦੇ ਬਰਾਬਰ ਹੋ ਗਈ ਆ, ਝਾੜ ਜਿਹੜਾ ਮਿਲਣੋਂ ਘੱਟ ਗਿਆ, ਤੇ ਤੁਸੀਂ ਵੀ ਇਸ ਤਰ੍ਹਾਂ ਕਟਾਈ ਕਰਕੇ ਇਸ ਭਿੰਡੀ ਦੀ ਫਸਲ ਤੋਂ ਫਟਾਰਾ ਹੋਣ ਉਪਰੰਤ ਫਸਲ ਲੈ ਸਕਦੇ ਹੋ ਤੇ ਇਸ ਤਕਨੀਕ ਨੂੰ ਜ਼ਰੂਰ ਅਪਣਾਓ। ਤੇ ਆਹ ਫਸਲ ਜਿਹੜੀ ਇਸ ਵੇਲੇ ਤੜਾਈ ਤੇ ਭਿੰਡੀ ਚੱਲ ਗਈ ਹੈ, ਇਹ ਦਿਖਾ ਰਹੇ ਹਾਂ ਤੁਹਾਨੂੰ। ਵੱਖ-ਵੱਖ ਸਮੇਂ ਦੇ ਇਹ ਵੀਡੀਓ ਦਿਖਾਏ ਆ। ਪਹਿਲਾਂ ਉੱਚੀ ਭਿੰਡੀ ਦਿਖਾਈ ਆ, ਹੁਣ ਫੁੱਲ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਫਟਾਰੇ ਉਪਰੰਤ। ਤੁਸੀਂ ਦੇਖਿਆ ਪਹਿਲਾਂ ਹਾਈਟ ਵਾਲੀ ਭਿੰਡੀ ਦਿਖਾਈ ਤੁਹਾਨੂੰ ਉੱਚੀ, ਉਸ ਤੋਂ ਬਾਅਦ ਕਟਿੰਗ ਵਾਲੀ, ਫਿਰ ਥੋੜ੍ਹਾ ਫਟਾਰਾ, ਤੇ ਹੁਣ ਤੁਹਾਨੂੰ ਇਹ ਜ਼ਿਆਦਾ ਫਟਾਰੇ ਵਾਲੇ ਦ੍ਰਿਸ਼ ਦਿਖਾ ਰਹੇ ਹਾਂ ਤੇ ਤੁਹਾਨੂੰ ਨਵੀਆਂ ਭਿੰਡੀਆਂ ਲੱਗੀਆਂ ਵੀ ਦਿਖਾ ਰਹੇ ਹਾਂ। ਤੇ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹਦੇ ਬਾਰੇ ਸਾਡੇ ਕਮੈਂਟ ਬਾਕਸ ਵਿੱਚ ਤੁਸੀਂ ਆਪਣਾ ਜਿਹੜਾ ਵਿਚਾਰ ਦੇ ਸਕਦੇ ਹੋ ਤੇ ਅੱਗੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰਾਂ ਦੋਸਤਾਂ ਮਿੱਤਰਾਂ ਤੱਕ ਵੀ ਤੁਹਾਡੇ ਇਹ ਲਈ ਇਹ ਉਹਨਾਂ ਤੱਕ ਵੀ ਜਾਣਕਾਰੀ ਪਹੁੰਚੇ, ਕਿਉਂਕਿ ਹਰ ਇੱਕ ਦੋਸਤ ਨੂੰ ਜਿਹੜਾ ਆ ਮੌਕਾ ਮਿਲਣਾ ਚਾਹੀਦਾ ਆ, ਜਿਹਦੇ ਵੱਲੋਂ ਘਰੇਲੂ ਬਗੀਚੀ ਵਿੱਚ ਮਿਹਨਤ ਕੀਤੀ ਜਾਂਦੀ ਆ, ਉਹ ਵੀ ਇਸ ਤਰ੍ਹਾਂ ਸਾਡੇ ਵਾਂਗ ਭਿੰਡੀ ਦੀ ਫਸਲ ਦੁਆਰਾ ਉਹ ਲੈਣ ਲਈ ਅਗਰ ਮਿਹਨਤ ਕਰ ਲੈਂਦੇ ਨੇ ਥੋੜ੍ਹੀ ਜਿਹੀ, ਤਾਂ ਉਹਨਾਂ ਨੂੰ ਮੁੜ ਜਿਹੜਾ ਆ ਭਿੰਡੀ ਦੀ ਫਸਲ ਮਿਲਣੀ ਸ਼ੁਰੂ ਹੋ ਜਾਊਗੀ। ਤੇ ਦੋਸਤੋ, ਵੀਡੀਓ ਕਿਵੇਂ ਲੱਗੀ ਤੁਹਾਨੂੰ, ਇਹਦੇ ਬਾਰੇ ਜ਼ਰੂਰ ਆਪਣਾ ਤੁਸੀਂ ਵਿਚਾਰ ਦਿਓ ਤੇ ਦੋਸਤੋ ਲਾਈਕ ਤਾਂ ਸ਼ੇਅਰ ਕਰਨਾ ਨਾ ਭੁੱਲਣਾ ਤੇ ਤੁਸੀਂ ਵੇਖਦੇ ਰਹੋ BilgaNews Online channel.
ਇਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।